We are not against anybody, but we are saying ਜਾਂ ਚੀਫ ਮਿਨਿਸਟਰ ਦੇ ਰਿਲੀਫ ਫੰਡ ਚ ਆ ਜਾਣ ਜਾਂ ਆਰਟੀਆਈ ਥੱਲੇ ਇਹਨੂੰ ਨਵੇਂ ਰੰਗਲੇ punjab ਨੂੰ ਕਵਰ ਕਰ ਲਓ, ਫਿਰ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਨੰਬਰ 2, ਇਹਨਾਂ ਨੇ ਮਲਟੀ ਯੂਟਿਲਿਟੀ ਵਾਹੀਕਲ ਦਾ ਸਰ ਜ਼ਿਕਰ ਕੀਤਾ, ਜੇ ਤੇ ਮੈਂ ਸੁਲਤਾਨਪੁਰ ਲੋਧੀ ਗਿਆ ਸੀ, ਉਹ ਚਾਰ ਦੇ ਚਾਰ ਮਲਟੀ ਯੂਟਿਲਿਟੀ ਵਾਹੀਕਲਸ ਡੀਸੀ ਅੰਮ੍ਰਿਤਸਰ ਨੇ ਬੁਲਾਏ ਨੇ, ਸਾਰੀ ਬਿਊਰੋਕ੍ਰੇਸੀ ਦੀ ਐਡਮਿਨਿਸਟ੍ਰੇਸ਼ਨ ਨੇ ਇਸਤੇਮਾਲ ਕੀਤੇ। ਉਹ ਕੋਈ ਇਹੋ ਜਿਹੀ ਚੀਜ਼ ਨਹੀਂ ਕਿ ਜਿਹੜੀ ਕਿਤੋਂ ਉੱਥੋਂ ਆਈ ਹੈ, ਕੋਈ ਇਹੋ ਜਿਹੀ ਅਜੀਬੋ-ਗਰੀਬ ਚੀਜ਼ ਹੈ ਕਿ ਕਿਸੇ ਨੇ ਵੇਖੀ ਨਹੀਂ ਜਾਂ ਵਰਤੀ ਨਹੀਂ। ਗਵਰਨਮੈਂਟ ਨੇ ਹੀ ਉਹਦਾ ਇਸਤੇਮਾਲ ਕੀਤਾ, ਜਿਹਨੂੰ ਬੰਬੂ ਕਾਰਟ ਇਹ ਦੱਸਦੇ ਨੇ। ਸੋ ਮੈਂ ਇਹ ਦੋ ਚੀਜ਼ਾਂ ਕਲੀਅਰ ਕਰਨੀਆਂ ਸੀ।
ਚਲੋ ਠੀਕ।
ਉਹ ਬੰਬੂ ਕਾਰਟ ਇਹਨਾਂ ਨੇ ਵੀ ਵਰਤਿਆ ਤੇ ਮੈਂ ਦੀ ਬਸ ਇੰਨੀ ਗੱਲ।
ਮੈਂ ਤਾਂ ਆਪ ਪੁੱਛਣ ਲੱਗਾ ਸੀ, ਲਿਆਂਦਾ ਕਿੱਥੋਂ ਤੁਸੀਂ? ਠੀਕ ਹੈ ਜੀ, thank. Shrimati Aruna Chaudhary.
Thank you, sir.
ਹਾਂ ਜੀ।
Sir, Punjab ਦੇ ਵਿੱਚ ਇੱਕ ਬਹੁਤ ਇਤਿਹਾਸਿਕ ਹੀ ਤਰਾਸਦੀ ਜਿਹੜੀ ਹੈ ਉਹਦੇ ਤੋਂ ਗੁਜ਼ਰ ਰਿਹਾ ਹੈ ਔਰ ਇਹ ਬੜੀ ਇੱਕ ਵੱਡੀ ਵਿਡੰਬਨਾ ਹੈ ਕਿ ਜਦੋਂ ਵੀ ਅਸੀਂ ਲੋਕ ਬਾਰਡਰ ਤੇ ਰਹਿਣ ਵਾਲੇ,
ਠੀਕ।
ਜੇ ਲੜਾਈ ਲੱਗਦੀ ਹੈ ਤਾਂ ਵੀ ਸਾਡੇ ਉੱਤੇ ਗੁਜ਼ਰਦੀ ਹੈ, ਸਾਡੇ ਲੋਕਾਂ ਨੂੰ ਉੱਥੋਂ ਉੱਠ ਕੇ ਜਾਣਾ ਪੈਂਦਾ ਆਪਣੇ ਘਰਾਂ ਬਾਰਾਂ ਨੂੰ ਛੱਡ ਕੇ, ਔਰ ਜੇ ਹੜ੍ਹ ਆਉਂਦੇ ਨੇ, ਇਸ ਤਰ੍ਹਾਂ ਦੀ ਤਰਾਸਦੀ ਹੁੰਦੀ ਹੈ, ਤਾਂ ਵੀ ਸਾਡੇ ਲੋਕਾਂ ਨੂੰ ਜਾਣਾ ਪੈਂਦਾ। ਔਰ ਜੇ ਡਰੋਨ ਆਉਂਦੇ ਨੇ ਬਾਹਰ ਦੇ ਮੁਲਕਾਂ 'ਚ, ਬਾਹਰ ਦੇ ਸਾਡੇ ਲੱਗਦੇ ਹੋਏ ਪਾਕਿਸਤਾਨ ਤੋਂ, ਤੇ ਉਹ ਵੀ ਸਾਡੇ ਇਲਾਕਿਆਂ ਦੇ ਵਿੱਚ ਆਉਂਦੇ ਨੇ। ਸੋ ਇਹਨਾਂ ਦੀ ਜੇ ਮੈਂ ਇਸ ਹਾਲਾਤਾਂ ਦੀ ਗੱਲ ਕਰਾਂ ਤੇ ਬਹੁਤ ਸਾਰਾ ਨੁਕਸਾਨ ਹੋਇਆ ਹੈ ਗੁਰਦਾਸਪੁਰ ਦੇ ਵਿੱਚ, punjab ਸਾਰੇ ਦੇ ਵਿੱਚ ਕਰੀਬ 5 ਏਕੜ, 5000 ਏਕੜ ਜ਼ਮੀਨ ਤੇ ਨੁਕਸਾਨ ਹੋਇਆ ਹੈ। ਔਰ ਸਿਰਫ ਜੇ ਗੁਰਦਾਸਪੁਰ ਦੀ ਗੱਲ ਕਰਾਂ ਤੇ ਇੱਥੇ 1.25 ਲੱਖ ਏਕੜ ਜ਼ਮੀਨ ਦਾ ਨੁਕਸਾਨ ਹੋਇਆ ਹੈ ਔਰ ਪਿੰਡ ਜਿਹੜੇ ਨੇ, 350 ਪਿੰਡ ਜਿਹੜੇ ਗੁਰਦਾਸਪੁਰ ਦੇ ਇਹਨਾਂ ਹੜ੍ਹਾਂ ਦੀ ਮਾਰ ਚ ਆਏ ਨੇ, ਔਰ ਸਿਰਫ ਦੀਨਾਨਗਰ ਦੇ ਵਿੱਚ 35,000 ਪਿੰਡ ਜਿਹੜੇ ਨੇ, 35,000 ਏਕੜ ਜ਼ਮੀਨ ਤੇ ਖਰਾਬਾ ਹੋਇਆ, ਜ਼ਮੀਨ ਦਾ ਨੁਕਸਾਨ ਹੋਇਆ ਔਰ 900 ਦੇ ਕਰੀਬ ਘਰ ਜਿਹੜੇ ਨੇ ਗਿਰ ਗਏ ਨੇ। ਸੋ ਇਹਨਾਂ ਨੁਕਸਾਨ ਹੋਣ ਦੇ ਬਾਵਜੂਦ ਸਾਡੇ ਲੋਕਾਂ ਦਾ ਜਜ਼ਬਾ ਜਿਹੜਾ ਆ, ਉਹਦੀ ਮੈਂ ਦਾਦ ਦਿੰਦੀ ਆ। ਸੰਸਥਾਵਾਂ, ਵੱਖ-ਵੱਖ ਸੰਸਥਾਵਾਂ ਨੇ ਔਰ ਦੂਸਰੇ ਜਿਹੜੇ ਰਾਜ ਨੇ ਉਹਨਾਂ ਦੇ ਵਿੱਚੋਂ ਵੀ ਆ ਕੇ ਲੋਕਾਂ ਨੇ ਬਹੁਤ ਜ਼ਿਆਦਾ, ਇੱਥੋਂ ਤੱਕ ਕਿ ਯੂਪੀ ਤੱਕ ਦੇ ਲੋਕਾਂ ਨੇ ਆ ਕੇ ਉੱਥੇ ਮਦਦ ਕੀਤੀ। ਇੱਥੇ ਇਰੀਗੇਸ਼ਨ ਮੰਤਰੀ ਜੀ ਦੀ ਗੱਲ ਤੇ ਮੈਂ